ਹਾਂ ਸਰ, ਦੱਸੋ ਕਿਹੜੇ ਪਿੰਡ ਆਏ ਹੋ, ਕਿਹੜਾ ਜਿਹੜਾ
ਇਹ ਪਿੰਡ ਦਾ ਨਾਂ ਹੈਗਾ ਜੀ ਰੌਂਗਲਾ। ਇੱਥੇ ਇਹ ਸਾਡੇ ਕੋਲ BDO ਦੀ ਕੋਰਟ ਦੇ ਵਾਰੰਟ ਨੇ, ਇਹ ਕਬਜ਼ਾ ਵਾਰੰਟ, ਤੇ ਨਾਲ ਸਾਡੇ ਤਹਿਸੀਲਦਾਰ ਸਾਹਿਬ ਆਏ ਨੇ, ਭੁੱਲਰ ਸਾਹਿਬ। ਅਸੀਂ ਇੱਥੇ ਪੋਜੈਸ਼ਨ ਲੈਣ ਆਏ ਹਾਂ। ਇਹਨਾਂ ਨੇ ਸਾਰਾ ਜਿਹੜੇ ਘਰ ਨੇ, ਇਹ ਘਰ ਡਰੱਗ ਮਨੀ ਨਾਲ ਬਣਾਏ ਨੇ, ਤੇ ਇਸ ਕਰਕੇ ਉਹਦੇ ਕੋਰਟ ਦੇ ਵਿੱਚੋਂ ਜਿਹੜੀ ਉਹਦੀ ਇਹ BDPO ਹੈ, ਉਹਨਾਂ ਨੇ ਇਹ ਸਾਨੂੰ ਕਬਜ਼ਾ ਵਾਰੰਟ ਦਿੱਤਾ ਸੀਗਾ। ਤਹਿਸੀਲਦਾਰ ਸਾਹਿਬ ਡਿਊਟੀ ਮੈਜਿਸਟ੍ਰੇਟ ਨੇ, ਉਹਨਾਂ ਦੀ ਅਗਵਾਈ ਹੇਠ ਅਸੀਂ ਇਹਨਾਂ ਇੱਥੇ ਨਾ ਕਬਜ਼ਾ ਲਿਆ, ਆਪਣੇ ਕੋਲ ਕਬਜ਼ਾ ਲੈ ਕੇ ਉਹਦੀ ਜਿਹੜੀ ਆ ਪੋਜੈਸ਼ਨ ਆ, ਉਹ ਪੰਚਾਇਤ ਨੂੰ ਦਿੱਤਾ।
ਦੱਸੋ ਕਿਹੜੇ ਪਿੰਡ ਆਏ ਹੋ ਤੇ ਕੀ?
ਇਹ ਜੀ ਆਪਣੀ ਗ੍ਰਾਮ ਪੰਚਾਇਤ ਰੌਂਗਲੇ ਦਾ ਕਬਜ਼ਾ ਜੀ, ਆਪਣਾ ਕਬਜ਼ਾ ਕਾਰਵਾਈ ਹੋਈ ਹੈ। ਇਹ ਪੰਚਾਇਤ ਦਾ ਨੰਬਰ ਸੀਗਾ, ਠੀਕ ਹੈ ਜੀ। ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਕਬਜ਼ਾ ਕਾਰਵਾਈ ਕਰਦੇ ਹੋਏ ਜਾਂ ਕਬਜ਼ਾ ਵਾਰੰਟ ਜਾਰੀ ਹੋਇਆ ਸੀ, ਤਹਿਸੀਲਦਾਰ ਸਾਹਿਬ ਨੂੰ ਜਾਰੀ ਹੋਇਆ ਸੀਗਾ, ਉਹਨਾਂ ਵੱਲੋਂ ਸਾਨੂੰ ਜਿਹੜਾ ਪੰਚਾਇਤ ਨੂੰ ਇਹ ਕਬਜ਼ਾ ਦਵਾ ਦਿੱਤਾ ਗਿਆ। ਤੇ ਪੰਚਾਇਤੀ ਨੰਬਰ 'ਚ ਮਕਾਨ ਬਣੇ ਹੋਏ ਸੀ। ਇਹ ਸੀਲ ਕਰਕੇ ਲੌਕ ਲਾ ਕੇ ਕਬਜ਼ਾ ਕੀਤਾ ਲਿਆ।
ਟੋਟਲ ਕਿੰਨੇ ਮਕਾਨ ਜਿਹੜੇ ਹੈਗੇ ਤੁਸੀਂ ਸੀਲ ਕੀਤੇ ਨੇ?
ਟੋਟਲ ਹਜੇ ਦੋ ਕੀਤੇ ਆ ਜੀ, ਬਾਕੀ ਚੱਲ ਰਹੀ ਹੈ ਕਾਰਵਾਈ।